हमारे music fan family group की गानों भरी शाम में आप सभी का बहुत बहुत स्वागत है। हम यहाँ पे सैटरडे और संडे को कुछ कपल्स मिलकर ये म्यूजिक ग्रुप चलाते हैं। जिंदगी में बहुत सी Tensions हैं, उन टेंशन
मौसम है आशिकाना, ऐ दिल कहीं से उनको ऐसे में ढूंढ लाना, मौसम है आशिकाना।
ਕਿਉਂਕਿ Music ਜਿਹੜੀ ਇੱਕ ਥੈਰੇਪੀ ਹੈ, Music ਦੀ ਅੱਜ ਬਹੁਤ ਲੋੜ ਆ ਸਾਨੂੰ। ਸਾਡਾ ਪੰਜਾਬ, ਸਾਡਾ ਯੂਥ ਕਈ ਪਾਸੇ ਜਾ ਰਿਹਾ ਵਾ। ਅਸੀਂ ਤਾਂ ਲੋਕਾਂ ਨੂੰ ਸੰਗੀਤ ਨਾਲ ਜੋੜਦੇ ਹਾਂ, ਕਿਉਂਕਿ ਸੰਗੀਤ ਰੂਹ ਦੀ ਖੁਰਾਕ ਕਹਿੰਦੇ ਆ।
ਕਿਉਂਕਿ ਜਿਹੜਾ Music ਇੱਕ ਤਰ੍ਹਾਂ ਦੀ music therapy we as a use ਕਰ ਲਈਦਾ, ਉਹਦੇ ਨਾਲ ਸਟ੍ਰੈਸ ਫ੍ਰੀ ਹੋ ਜਾਂਦਾ ਬੰਦਾ ਤੇ ਬਹੁਤ ਇੰਜੋਇਮੈਂਟ ਅਸੀਂ ਕਰਦੇ ਹੈਗੇ।
ਅਸੀਂ ਲਿਖਵਾਇਆ ਵੀ ਸਾਡੇ ਬੈਨਰ ਉੱਪਰ ਕਿ ਸੰਗੀਤ ਰੂਹ ਦੀ ਖੁਰਾਕ ਆ। ਬਾਕੀ ਮੈਂ ਖੁਦ ਇੱਕ ਵਾਰੀ ਮੈਂ ਡਿਪਰੈਸ਼ਨ ਚਲਾ ਗਿਆ ਸੀ 2017 ਦੇ ਵਿੱਚ।
ਤੇ ਸਾਡੇ ਮੈਂਬਰਾਂ ਤੋਂ ਇਲਾਵਾ ਇੱਥੇ ਹੋਰ ਵੀ ਜਿਹੜੇ ਲੋਕ ਘੁੰਮਣ ਸੈਰ ਕਰਨ ਆਉਂਦੇ ਨੇ, ਉਹ ਵੀ ਬਹੁਤ ਇੰਜੋਏ ਕਰਦੇ ਨੇ।
ਉਸ ਕਰਕੇ ਮੇਰਾ ਸੰਗੀਤ ਨਾਲ ਹੁਣ ਮੇਰਾ ਪੱਕਾ ਰਿਸ਼ਤਾ ਬਣ ਗਿਆ ਵੀ ਜਦ ਤੱਕ ਸਾਹ ਚੱਲੂਗਾ ਸੰਗੀਤ ਨਾਲ ਹੀ ਚੱਲੂਗਾ।
मौसम है आशिकाना, ऐ दिल
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਕੱਲ੍ਹ ਤਣਾਅ ਭਰੀ ਜ਼ਿੰਦਗੀ ਦੇ ਵਿੱਚ ਹਰ ਕੋਈ ਬੰਦਾ ਪਰੇਸ਼ਾਨ ਹੈ ਤੇ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਕੋਈ ਨਾ ਕੋਈ ਹੱਲ ਲੱਭਦਾ ਰਹਿੰਦਾ ਹੈ। Rakh Bagh ਦੇ ਵਿੱਚ ਖੜੇ ਹਾਂ Ludhiana ਦੇ। ਇੱਥੇ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਆਪਣੀ ਤਣਾਅ ਭਰੀ ਜ਼ਿੰਦਗੀ ਤੋਂ ਬਾਹਰ ਨਿਕਲ ਕੇ Music ਨੂੰ ਆਪਣਾ ਸਾਥੀ ਬਣਾ ਕੇ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈਗੀ ਆ ਇੰਜੋਏ ਕਰ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਮੌਜੂਦ ਨੇ ਸੱਜਣ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਸੁਨੀਲ ਪ੍ਰਭਾਕਰ ਜੀ।
ਸਰ, ਅੱਜ ਕੱਲ੍ਹ ਤਕਰੀਬਨ 95% ਲੋਕ ਮਾਨਸਿਕ ਤਣਾਅ ਦੇ ਵਿੱਚ ਗੁਜ਼ਰ ਰਹੇ ਹੋ ਤੇ ਤੁਸੀਂ, ਮੈਂ ਦੇਖ ਰਿਹਾ ਵੀ ਤੁਹਾਡੇ ਕਿਸੇ ਦੇ ਵੀ ਮੱਥੇ ਦੇ ਉੱਤੇ ਸ਼ਿਕਨ ਨਹੀਂ ਹੈਗੀ ਔਰ ਵਧੀਆ ਇੰਜੋਏ ਕਰ ਰਹੇ ਹੋ, ਗੀਤ ਗਾ ਰਹੇ ਹੋ, ਮਸਤੀ ਲੈ ਰਹੇ ਹੋ Music ਦਾ।
ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਜਿਹੜਾ ਲਾਈਫ ਸਟਾਈਲ ਹੈ ਨਾ, ਬਹੁਤ ਹੀ ਸਟ੍ਰੈਸਫੁਲ ਹੈ। ਹਰ ਇੱਕ ਬੰਦਾ ਆਪਣੀ ਦੌੜ ਦੇ ਵਿੱਚ ਸਵੇਰੇ ਨਿਕਲ ਜਾਂਦਾ ਹੈ ਤੇ ਲੇਕਿਨ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਉਹਨੂੰ। ਉਹਦੇ ਤੋਂ ਅਸੀਂ ਬਚਣ ਲਈ ਆਪਣਾ ਇੱਥੇ music fans family group ਪਿਛਲੇ 2 ਸਾਲ ਤੋਂ ਚੱਲ ਰਿਹਾ ਸਾਡਾ ਇਹ। ਤੇ ਸਾਡੇ ਮੈਂਬਰਾਂ ਤੋਂ ਇਲਾਵਾ ਇੱਥੇ ਹੋਰ ਵੀ ਜਿਹੜੇ ਲੋਕ ਘੁੰਮਣ ਸੈਰ ਕਰਨ ਆਉਂਦੇ ਨੇ, ਉਹ ਵੀ ਬਹੁਤ ਇੰਜੋਏ ਕਰਦੇ ਨੇ। ਕਿਉਂਕਿ ਜਿਹੜਾ Music ਇੱਕ ਤਰ੍ਹਾਂ ਦੀ music therapy we as a use ਕਰ ਲਈਦਾ, ਉਹਦੇ ਨਾਲ ਸਟ੍ਰੈਸ ਫ੍ਰੀ ਹੋ ਜਾਂਦਾ ਬੰਦਾ ਤੇ ਬਹੁਤ ਇੰਜੋਇਮੈਂਟ ਅਸੀਂ ਕਰਦੇ ਹੈਗੇ।
ਠੀਕ ਹੈ। ਮੈਮ, ਕੀ ਨਾਮ ਤੁਹਾਡਾ?
ਮਿਸਿਸ ਰੇਖਾ ਪ੍ਰਭਾਕਰ।
ਪ੍ਰਭਾਕਰ ਮੈਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੱਲ੍ਹ ਲੋਕੀ ਹਰ ਕੋਈ ਜ਼ਿਆਦਾ ਪਰੇਸ਼ਾਨ ਹੀ ਹੈ, ਕੋਈ ਘਰ ਦੇ ਵਿੱਚ ਕੋਈ ਵੀ ਕੋਈ ਟੈਨਸ਼ਨ ਲੈ ਲਓ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਲੈ ਲਓ, ਕੋਈ ਬਿਮਾਰ ਹੈ ਜਾਂ ਕੀ ਹੈ, Music ਦੇ ਵਿੱਚ ਇੰਨੀ ਤਾਕਤ ਹੈ ਕਿਉਂਕਿ ਉਹ ਕਿਸੇ ਬਿਮਾਰੀ ਨੂੰ ਵੀ ਦੂਰ ਕਰ ਸਕਦੀ ਹੈ, ਸਟ੍ਰੈਸ ਨੂੰ ਦੂਰ ਕਰ ਸਕਦਾ Music। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਿਲਕੁਲ ਜੀ, ਅੱਜ ਕੱਲ੍ਹ ਟੈਨਸ਼ਨ ਤਾਂ ਦੇਖੋ ਸਭ ਨੂੰ ਹੀ ਹੈਗੀਆਂ, ਕੋਈ ਨਾ ਕੋਈ ਟੈਨਸ਼ਨ ਹਰੇਕ ਨੂੰ ਹੀ ਹੈ, ਕੰਮ ਦੀ ਲੈ ਲਓ, ਘਰ ਦੀ ਲੈ ਲਓ। ਪਰ ਅਸੀਂ ਇੱਥੇ ਵੀਕਐਂਡ 'ਤੇ ਇੰਜੋਏ ਕਰਨ ਆਈਦਾ, ਸੈਟਰਡੇ ਸੰਡੇ ਸਾਡਾ ਪ੍ਰੋਗਰਾਮ ਹੁੰਦਾ ਤੇ ਥੋੜ੍ਹਾ ਆਪਣੇ ਫਰੈਂਡ ਸਰਕਲ ਨਾਲ ਅਸੀਂ ਇੰਜੋਏ ਕਰੀਦਾ, ਗਾਣੇ ਗਾਈਦੇ ਆ, ਡਾਂਸ ਵਗੈਰਾ ਵੀ ਬੱਚਿਆਂ ਲਈ ਅਸੀਂ ਲਾਸਟ ਵਿੱਚ ਰੱਖੀਦਾ, ਹਾਫ ਐਨ ਆਰ ਥੋੜ੍ਹਾ ਇੰਜੋਏ ਕਰ ਲੈਂਦੇ ਆ ਜਿਹੜੇ ਬੱਚੇ ਇੱਥੇ ਘੁੰਮਣ ਫਿਰਨ ਆਉਂਦੇ ਆ, ਆਪਣਾ ਡਾਂਸ ਵਗੈਰਾ ਕਰ ਲੈਂਦੇ, ਉਹ ਵੀ ਰਿਲੀਫ ਕਰਦੇ ਆ ਥੋੜ੍ਹਾ ਟੈਨਸ਼ਨ ਤੋਂ। ਤੇ ਇਸ ਕਰਕੇ ਅਸੀਂ ਚਾਹਾਂਗੇ ਕਿ ਹੋਰ ਜਿਹੜੇ ਗਰੁੱਪ ਜੁਆਇਨ ਕਰਨਾ ਚਾਹੁੰਦੇ ਆ, ਜੁਆਇਨ ਕਰਨ, ਆਪਣਾ ਲਾਈਫ ਇੰਜੋਏ ਕਰਨ ਆ ਕੇ।
ਮੈਮ, ਕੀ ਨਾਮ ਹੈ ਤੁਹਾਡਾ?
ਕਿਰਨ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਤੁਸੀਂ? ਤਾਂ ਹਰ ਸੈਟਰਡੇ ਸੰਡੇ ਇੱਥੇ ਮਾਹੌਲ ਹੀ ਚੇਂਜ ਕਰ ਦਿੰਦੇ ਹੋ ਰੰਗੀਨ, ਕਿਉਂਕਿ ਅੱਜ ਤੱਕ ਕੁਦਰਤੀ ਤੌਰ ਤੇ ਰੰਗੀਨ ਮੌਸਮ ਹੈਗਾ ਆ, ਕੁਦਰਤ ਨੇ ਵੀ ਸਾਡਾ ਸਾਥ ਦਿੱਤਾ ਆ, ਤੇ ਤੁਸੀਂ ਹਰ ਸੈਟਰਡੇ ਸੰਡੇ ਇੱਥੇ ਮਾਹੌਲ ਜਿਹੜਾ ਹੈਗਾ ਬਹੁਤ ਵਧੀਆ ਬਣਾ ਦਿੰਦੇ
आज तो बारिश वाला मौसम है, बहुत अच्छा है, तो हम तो बहुत खुशी जहाँ प्राप्त करते हैं। घर में रह के तो लगता है हम जल्दी जल्दी जाएं, संडे को होता है जल्दी जल्दी जाएं अपने म्यूजिक ग्रुप पर, सभी को मिलें, सभी को इंजॉय करें, सॉन्ग गाएं, हमें बहुत अच्छा लगता है, बहुत खुशी प्राप्त होती है।
ਹੋ। ਠੀਕ ਹੈ ਜੀ। ਔਰ ਸਰ, ਕਿਆ ਨਾਮ ਹੈ ਆਪਕਾ?
ਸੰਜੀਵ ਵਰਮਾ।
ਵਰਮਾ ਜੀ, ਕਿੱਦਾਂ ਇਹ ਦਿਮਾਗ 'ਚ ਆਇਆ ਵੀ ਇਹ ਇਦਾਂ ਕਰਕੇ ਤੇ ਆਪਾਂ ਇਹਨੂੰ ਮਿਊਜ਼ਿਕ ਨੂੰ ਆਪਾਂ ਸਾਹਮਣੇ ਲੈ ਕੇ ਆਈਏ ਔਰ ਲੋਕ ਜਿਹੜੇ ਹੈਗੇ ਆ ਟੈਨਸ਼ਨ ਚੋਂ ਬਾਹਰ ਕੱਢੀਏ?
ਦੇਖੋ ਸਰ, ਤੁਹਾਡਾ ਬਹੁਤ ਬਹੁਤ ਪਹਿਲਾਂ ਦਾ welcome ਹੈ। ਤੁਸੀਂ ਸਾਡੀ ਅੱਜ ਇੱਥੇ ਸਟੋਰੀ ਕਵਰ ਕਰਨ ਵਾਸਤੇ ਆਏ ਹੈਗੇ ਹੋ। ਜਿਸ ਤਰ੍ਹਾਂ ਕਿ ਸੁਨੀਲ ਪ੍ਰਭਾਕਰ ਜੀ ਨੇ, ਮੇਰੇ ਛੋਟੇ ਵੀਰ ਨੇ ਦੱਸਿਆ ਕਿ ਅਸੀਂ ਇਹ ਗਰੁੱਪ ਪਿਛਲੇ 2 ਸਾਲ ਤੋਂ ਚਲਾ ਰਹੇ ਹਾਂ। ਪਹਿਲਾਂ ਅਸੀਂ ਸਕੇਟਡ ਕਿਸੇ ਦੇ ਆਪਸ ਦੇ ਵਿੱਚ ਇੱਕ ਦੂਸਰੇ ਦੇ ਘਰ ਬੈਠ ਕੇ ਅਸੀਂ ਇਹ ਪ੍ਰੋਗਰਾਮ ਕਰਿਆ ਕਰਦੇ ਸੀਗੇ ਔਰ ਬੈਠ ਕੇ ਅਸੀਂ ਗੀਤ ਸੰਗੀਤ ਦਾ ਪ੍ਰੋਗਰਾਮ ਰੱਖਦੇ ਸੀਗੇ। ਫਿਰ ਸਾਨੂੰ ਇਹ ਰੁਝਾਵਾਂ ਆਇਆ ਵੀ ਅਸੀਂ ਕਿਉਂ ਨਾ ਇੱਕ ਐਸਾ ਮੰਚ ਤਿਆਰ ਕਰੀਏ ਤੇ ਅਸੀਂ ਕੁਝ ਕਪਲਸ ਮਿਲ ਕੇ ਅਸੀਂ ਇੱਥੇ ਜਿਹੜੀ ਐਡਮਿਨਿਸਟ੍ਰੇਸ਼ਨ ਆ, ਹੀਰੋ ਸਾਈਕਲ ਦੇ ਵਿੱਚ Rakh Bagh ਦਾ ਐਡਮਿਨਿਸਟ੍ਰੇਸ਼ਨ ਹੈਗਾ, ਅਸੀਂ ਉਹਨਾਂ ਨੂੰ, ਸਰਦਾਰ ਜੀ ਨੂੰ ਮਿਲੇ ਆ ਕੇ ਤੇ ਗੁਰਮੁਖ ਸਿੰਘ ਜੀ ਨੂੰ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਸਾਨੂੰ ਇੱਕ ਵਧੀਆ ਪਲੇਟਫਾਰਮ ਇਸ ਕੰਮ ਵਾਸਤੇ ਦਿੱਤਾ ਜਾਵੇ ਔਰ ਇੱਥੇ ਜਿਹੜਾ ਇਹ ਆਡੀਟੋਰੀਅਮ ਹੈਗਾ, ਇਹਦੇ ਵਾਸਤੇ ਸਾਨੂੰ ਉਹਨਾਂ ਨੇ ਅਲੋਟਮੈਂਟ ਕੀਤੀ ਹੈ ਵੀ ਤੁਸੀਂ ਸੈਚਰਡੇ ਸੰਡੇ ਜਾਂ ਕੋਈ ਵੀ ਜਿਸ ਤਰ੍ਹਾਂ 15 ਅਗਸਤ, 26 ਜਨਵਰੀ, 2 ਅਕਤੂਬਰ ਜਾਂ ਕੋਈ ਵੀ ਐਸਾ ਤਿਉਹਾਰ ਆ ਜਾਂਦਾ, ਦੀਵਾਲੀ, ਦੁਸਹਿਰਾ, ਉਸ ਮੌਕੇ ਤੇ ਸਾਨੂੰ ਇੱਥੇ ਇਹਨਾਂ ਨੇ ਅਲੋਟਮੈਂਟ ਕੀਤੀ ਹੈ ਕਿ ਤੁਸੀਂ ਇੱਥੇ ਪ੍ਰੋਗਰਾਮ ਸਵੇਰੇ ਸ਼ਾਮ ਆ ਕੇ ਕਰ ਸਕਦੇ ਹੈਗੇ ਆ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਅਸੀਂ ਕੁਝ ਕਪਲਸ ਮਿਲ ਕੇ ਸ਼ੁਰੂ ਹੋਏ ਸੀਗੇ ਇਹ ਸਫ਼ਰ, 4-5 ਕਪਲ ਨੇ ਸ਼ੁਰੂ ਕੀਤਾ ਸੀ, ਅੱਜ ਸਾਡੇ ਕੋਲ ਕਰੀਬ ਕਰੀਬ 20 ਤੋਂ ਲੈ ਕੇ 25 ਕਪਲਸ ਹੋ ਚੁੱਕੇ ਆ। ਔਰ ਜਿਹੜੇ ਨਵੇਂ ਜੁਆਇਨਿੰਗ ਵਾਸਤੇ ਅਸੀਂ ਰਿਕੁਐਸਟ ਕਰਦੇ ਹੈਗੇ ਆ, ਉਹ ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਕਪਲਸ ਆਉਣ ਔਰ ਸੈਚਰਡੇ ਨੂੰ ਆ ਕੇ ਪਹਿਲਾਂ ਆਪਣਾ ਆਡੀਸ਼ਨ ਦੇ ਦੇਣ। ਸੈਚਰਡੇ ਨੂੰ ਸੁਨੀਲ ਪ੍ਰਭਾਕਰ ਜੀ ਇੱਥੇ ਹੈੱਡ ਕਰਦੇ ਹੈਗੇ ਆ ਔਰ ਸੰਡੇ ਨੂੰ ਮੈਂ ਤਕਰੀਬਨ ਤਕਰੀਬਨ ਐਡਮਿਨ ਹੈਗਾ। ਤੇ ਅਸੀਂ ਇਹ ਪ੍ਰੋਗਰਾਮ ਜਿਹੜਾ ਹੈਗਾ ਲੋਕਾਂ ਦੀ ਟੈਨਸ਼ਨ ਨੂੰ ਦੂਰ ਕਰਨ ਵਾਸਤੇ, ਉਹਦੇ ਨਾਲ ਨਾਲ ਅਸੀਂ ਆਪਣੇ ਪਰਿਵਾਰਾਂ ਦੇ ਵਾਸਤੇ ਵੀ, ਭਲਾਈ ਵਾਸਤੇ ਵੀ, ਤੇ ਬੱਚੇ ਜਿਹੜੇ ਹੈਗੇ ਖਾਸ ਕਰਕੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਐਂਟਰਟੇਨਮੈਂਟ ਦੀ ਜ਼ਰੂਰਤ ਹੈ, ਉਹਨਾਂ ਦੀ ਟ੍ਰੇਨਿੰਗ ਵਾਸਤੇ ਅਸੀਂ ਇਹ ਪ੍ਰੋਗਰਾਮ ਰਨ ਕਰ ਰਹੇ। Thank you ਜੀ।
ਅੱਛਾ ਮੈਮ, ਤੁਹਾਡੇ ਚੋਂ ਦੋਵਾਂ ਚੋਂ ਹੁਣ ਮੌਸਮ ਬੜਾ ਸੁਹਾਵਣਾ ਹੈ, ਕੋਈ ਗੀਤ ਕੋਈ ਗੁਣਗੁਣਾ ਕੇ ਸੁਣਾ ਸਕਦਾ ਹੈ?
ਅੱਜ ਮੌਸਮ ਬੜਾ ਬੇਈਮਾਨ ਹੈ, ਬੜਾ ਮੌਸਮ।
आने वाला कोई तूफान है, आज मौसम बड़ा।
ਬਹੁਤ ਵਧੀਆ, ਬਹੁਤ ਵਧੀਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਕੁਲਤਰ ਜੀ।
ਤੁਸੀਂ ਕੁਝ ਪਹਿਲਾਂ ਤਾਂ ਗੁਣਗੁਣਾ ਕੇ ਦੱਸ ਦਿਓ।
मौसम है आशिकाना, ऐ दिल कहीं से उनको ऐसे में ढूंढ लाना, मौसम है आशिकाना।
ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਰੇ ਇਕੱਠੇ ਹੋਏ ਆ, ਬੜਾ ਇੰਜੋਏ ਹੋ ਰਿਹਾ ਆ, ਮੀਂਹ ਵੀ ਪੈ ਰਿਹਾ, ਕੁਦਰਤ ਵੀ ਮਿਹਰਬਾਨ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਬੜੇ ਭਰਾ ਵਰਮਾ ਜੀ ਨੇ ਤੇ ਆਪਣੇ ਛੋਟੇ ਵੀਰ ਨੇ ਪ੍ਰਭਾਕਰ ਜੀ ਨੇ ਬਹੁਤ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਗਰੁੱਪ ਬਾਰੇ। ਬਾਕੀ ਜੇ ਮੈਂ ਆਪਣੀ ਗੱਲ ਕਰਾਂ, ਮੈਂ ਤਾਂ ਇਹ ਕਹੂੰਗਾ ਮੈਨੂੰ ਲੁਧਿਆਣੇ 'ਚ 7-8 ਸਾਲ ਹੋ ਗਏ ਆਉਂਦੇ ਨੂੰ, ਕਈ ਗਰੁੱਪਾਂ ਨਾਲ ਮੈਂ ਕਨੈਕਟਡ ਹਾਂ। ਮੈਂ 1.5 ਸਾਲ ਤੋਂ ਇਸ ਗਰੁੱਪ ਨਾਲ ਵੀ ਕਨੈਕਟਡ ਹਾਂ, ਕਿਉਂਕਿ Music ਜਿਹੜੀ ਇੱਕ ਥੈਰੇਪੀ ਆ। Music ਦੀ ਅੱਜ ਬਹੁਤ ਲੋੜ ਆ ਸਾਨੂੰ। ਸਾਡਾ ਪੰਜਾਬ, ਸਾਡਾ ਯੂਥ ਕਈ ਪਾਸੇ ਜਾ ਰਿਹਾ ਵਾ। ਅਸੀਂ ਤਾਂ ਲੋਕਾਂ ਨੂੰ ਸੰਗੀਤ ਨਾਲ ਜੋੜਦੇ ਹਾਂ, ਕਿਉਂਕਿ ਸੰਗੀਤ ਰੂਹ ਦੀ ਖੁਰਾਕ ਕਹਿੰਦੇ ਆ। ਅਸੀਂ ਲਿਖਵਾਇਆ ਵੀ ਸਾਡੇ ਬੈਨਰ ਉੱਪਰ ਕਿ ਸੰਗੀਤ ਰੂਹ ਦੀ ਖੁਰਾਕ ਆ। ਬਾਕੀ ਮੈਂ ਖੁਦ ਇੱਕ ਵਾਰੀ ਮੈਂ ਡਿਪਰੈਸ਼ਨ ਚਲਾ ਗਿਆ ਸੀ 2017 ਦੇ ਵਿੱਚ। ਮੈਂ ਇਹ ਕਹਿ ਸਕਦਾ ਕਿ ਅਗਰ ਮੈਂ ਉਦੋਂ ਇੱਧਰ ਆਪਣਾ ਰੋਜ਼ਗਾਰਡ ਵੱਲ ਰੁਖ ਮੇਰਾ ਨਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਦੁਨੀਆ 'ਤੇ ਨਾ ਹੁੰਦਾ। ਉਸ ਕਰਕੇ ਮੇਰਾ ਸੰਗੀਤ ਨਾਲ ਹੁਣ ਮੇਰਾ ਪੱਕਾ ਰਿਸ਼ਤਾ ਬਣ ਗਿਆ ਵੀ ਜਦ ਤੱਕ ਸਾਹ ਚੱਲੂਗਾ ਸੰਗੀਤ ਨਾਲ ਹੀ ਚੱਲੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਸਾਰੇ ਇੱਥੇ ਜਿਹੜੇ ਹੈਗੇ ਆ ਇੰਜੋਏ ਕਰਨ ਵਾਸਤੇ ਆਉਂਦੇ ਨੇ ਤੇ Music ਦੇ ਵਿੱਚ ਇੰਨੀ ਤਾਕਤ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਸਟ੍ਰੈਸ ਹੋਵੇ, ਡਿਪਰੈਸ਼ਨ ਹੋਵੇ, ਸਾਰਿਆਂ ਨੂੰ ਬਾਹਰ ਕੱਢ ਸਕਦਾ ਹੈ Music, ਕਿਉਂਕਿ Music ਰੱਬ ਨੂੰ ਮਿਲਣ ਦਾ ਵੀ ਇੱਕ ਜਰੀਆ ਬਣ ਸਕਦਾ ਹੈ। ਤੁਸੀਂ ਵੀ Music ਦੇ ਨਾਲ ਜੁੜੋ ਤੇ ਆਪਣੀਆਂ ਟੈਨਸ਼ਨਾਂ ਤੋਂ ਦੂਰ ਹੋ ਕੇ ਤੇ ਖੁਸ਼ੀਆਂ ਵਾਲੀਆਂ ਜਿਹੜੀ ਜ਼ਿੰਦਗੀ ਹੈਗੀ ਉਹ ਜਿਓ। ਇਹ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live। ਮੀਂਹ ਮੁਬਾਰਕ ਹੋਵੇ।